ਦੁਨੀਆ ਵਿੱਚ ਦਾਨ ਕਰਨ ਦੇ ਕਈ ਤਰੀਕੇ ਹਨ। ਕੋਈ ਮੰਦਰਾਂ ਵਿੱਚ ਦਾਨ ਕਰਦਾ ਹੈ ਅਤੇ ਕੋਈ ਗੁਰਦੁਆਰਿਆਂ ਵਿੱਚ। ਪਰ ਅੱਜ ਪਿੰਡ ਸਾਨੀਪੁਰ ਵਿਖੇ ਦਾਨ ਕਰਨ ਦਾ ਵਧੀਆ ਤਰੀਕਾ ਮਾਸਟਰ ਤਾਰਾ ਸਿੰਘ ਪਾਸੋਂ ਦੇਖਣ ਨੂੰ ਮਿਲਿਆ, ਜਾਂ ਐਦਾਂ ਕਹਿ ਲਵੋ ਕਿ ਸਕੂਲ ਦੇ ਬੱਚਿਆਂ ਨਾਲ ਪਿਆਰ ਹੈ। ਸਾਨੀਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਗਰਾਊਂਡ ਵਿੱਚ ਇੱਕ ਟਰਾਂਸਫਾਰਮ ਲੱਗਿਆ ਹੋਇਆ ਸੀ, ਜਿਸ ਨਾਲ ਹਰ ਸਮੇਂ ਅਣਸੁਖਾਵੀ ਘਟਨਾ ਵਾਪਰਨ ਦਾ ਡਰ ਬਣਿਆ ਰਹਿੰਦਾ ਸੀ। ਦੱਸਿਆ ਜਾਂਦਾ ਹੈ ਕਿ ਉੱਥੇ ਹਰ ਸਮੇਂ ਦੋ ਅਧਿਆਪਕਾਂ ਦੀ ਡਿਊਟੀ ਲਗਾਉਣੀ ਪੈਂਦੀ ਸੀ ਤਾਂ ਜੋ ਕੋਈ ਬੱਚਾ ਟਰਾਂਸਫਾਰਮ ਵੱਲ ਨਾ ਜਾ ਸਕੇ। ਸਕੂਲ ਲਈ ਇਹ ਬਹੁਤ ਵੱਡੀ ਮੁਸੀਬਤ ਸੀ। ਲੰਬੇ ਅਰਸੇ ਤੋਂ ਇਹ ਟਰਾਂਸਫਾਰਮ ਬਾਹਰ ਕੱਢਣ ਲਈ ਪਿੰਡ ਦੇ ਪਤਵੰਤੇ ਅਤੇ ਅਧਿਆਪਕ ਬਿਜਲੀ ਕਰਮਚਾਰੀਆਂ ਦੇ ਤਰਲੇ ਕਰਦੇ ਰਹੇ, ਪਰ ਇਹ ਟਰਾਂਸਫਾਰਮ ਨਹੀਂ ਹਟਾਇਆ ਗਿਆ। ਅੰਤ ਰਿਟਾਇਰ ਮਾਸਟਰ ਧਰਮ ਸਿੰਘ ਨੇ ਇੱਕ ਤਹੱਈਆ ਕੀਤਾ ਕਿ ਬੱਚਿਆਂ ਦੀ ਸੁਰੱਖਿਆ ਲਈ ਇਹ ਟਰਾਂਸਫਾਰਮ ਬਾਹਰ ਕਢਾਉਣਾ ਲਾਜ਼ਮੀ ਹੈ ਅਤੇ ਉਹਨਾਂ ਆਪਣੀ ਕਿਰਤ ਕਮਾਈ ਚੋਂ ਬਿਜਲੀ ਬੋਰਡ ਵੱਲੋਂ ਬਣਾਏ ਐਸਟੀਮੇਟ ਅਨੁਸਾਰ 45,000 ਰੁਪਏ ਭਰ ਕੇ ਇਹ ਟਰਾਂਸਫਾਰਮ ਸਕੂਲ ਦੇ ਗਰਾਊਂਡ ਵਿੱਚੋਂ ਬਾਹਰ ਕਢਵਾਇਆ। ਜਿਹੜਾ ਟਰਾਂਸਫਾਰਮ ਸਰਕਾਰ ਅਤੇ ਬਿਜਲੀ ਬੋਰਡ ਵੱਲੋਂ ਫ੍ਰੀ ਕੱਢਿਆ ਜਾਣਾ ਸੀ, ਉਸ ਦਾ ਧਰਮ ਸਿੰਘ ਵੱਲੋਂ 45,000 ਰੁਪਏ ਭਰ ਕੇ ਬਾਹਰ ਕਢਵਾਇਆ ਗਿਆ। ਅਜਿਹਾ ਦਾਨੀ ਸੱਜਣ ਬਿਰਲਾ ਹੀ ਦੇਖਣ ਨੂੰ ਮਿਲਦਾ ਹੈ। ਅੱਜ ਮਾਸਟਰ ਧਰਮ ਸਿੰਘ ਅਤੇ ਉਹਨਾਂ ਦੇ ਮਿੱਤਰਾਂ ਦੇ ਸਹਿਯੋਗ ਨਾਲ ਸਕੂਲ ਦੇ ਗਰਾਊਂਡ ਵਿੱਚ ਬੱਚਿਆਂ ਦੇ ਖੇਡਣ ਲਈ ਝੂਲੇ ਲਗਵਾਏ ਗਏ ਹਨ ਅਤੇ ਇਹਨਾਂ ਝੂਲਿਆਂ ਦਾ ਉਦਘਾਟਨ ਪਿੰਡ ਦੀ ਨਵੀਂ ਬਣੀ ਪੰਚਾਇਤ ਅਤੇ ਬਲਾਕ ਸੰਮਤੀ ਮੈਂਬਰ ਬਹਾਦਰ ਸਿੰਘ ਸਾਨੀਪੁਰ ਨੇ ਕੀਤਾ। ਇਸ ਮੌਕੇ ਬਲਾਕ ਸੰਮਤੀ ਮੈਂਬਰ ਬਹਾਦਰ ਸਿੰਘ ਸਾਨੀਪੁਰ, ਸਰਪੰਚ ਸਰਬਜੀਤ ਸਿੰਘ ਨੇ ਕਿਹਾ ਕਿ ਪ੍ਰਾਇਮਰੀ ਸਕੂਲ ਵਿੱਚ ਝੂਲਿਆਂ ਦਾ ਉਦਘਾਟਨ ਕੀਤਾ ਗਿਆ ਹੈ ਅਤੇ ਇਹ ਝੂਲੇ ਲਗਵਾਉਣ ਵਿੱਚ ਰਿਟਾਇਰ ਮਾਸਟਰ ਧਰਮ ਸਿੰਘ, ਮੇਜਰ ਸਿੰਘ ਅਤੇ ਸ਼ਾਦੀ ਰਾਮ ਦਾ ਸਭ ਤੋਂ ਵੱਡਾ ਸਹਿਯੋਗ ਹੈ। ਉਹਨਾਂ ਕਿਹਾ ਕਿ ਸਾਡੇ ਸਕੂਲ ਵਿੱਚ ਟਰਾਂਸਫਾਰਮ ਦਾ ਇੱਕ ਵੱਡਾ ਮੁੱਦਾ ਸੀ, ਜਿਸ ਨੂੰ ਦੇਖਦਿਆਂ ਮਾਸਟਰ ਧਰਮ ਸਿੰਘ ਵੱਲੋਂ ਆਪ ਫਾਈਲਾਂ ਚੱਕ ਕੇ ਅਤੇ ਜੇਬ ਵਿੱਚੋਂ ਪੈਸੇ ਖਰਚ ਕਰਕੇ ਬਾਹਰ ਕਢਵਾਇਆ ਅਤੇ ਬੱਚਿਆਂ ਨੂੰ ਸੁਰੱਖਿਅਤ ਕੀਤਾ ਹੈ। ਉਹਨਾਂ ਕਿਹਾ ਕਿ ਸਾਡੀ ਪੰਚਾਇਤ ਵੀ ਇਸ ਸਕੂਲ ਲਈ ਸਰਕਾਰ ਕੋਲੋਂ ਗ੍ਰਾਂਟ ਲਿਆ ਕੇ ਹਰ ਸੰਭਵ ਮਦਦ ਕਰੇਗੀ। ਇਸ ਮੌਕੇ ਰਿਟਾਇਰ ਮਾਸਟਰ ਧਰਮ ਸਿੰਘ ਨੇ ਦੱਸਿਆ ਕਿ ਜਿਸ ਦਿਨ ਤੋਂ ਮੈਂ ਅਧਿਆਪਕ ਤੋਂ ਸੇਵਾ ਮੁਕਤ ਹੋਇਆ ਹਾਂ, ਉਸ ਦਿਨ ਤੋਂ ਹੀ ਮੈਂ ਇਹਨਾਂ ਮਾਸੂਮ ਬੱਚਿਆਂ ਦੀ ਸੇਵਾ ਵਿੱਚ ਲੱਗਿਆ ਰਹਿੰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਇਹ ਸਕੂਲ ਮਾਡਲ ਸਕੂਲ ਦੀ ਤਰਜ਼ ਤੇ ਬਣਾਇਆ ਜਾਵੇ। ਉਹਨਾਂ ਕਿਹਾ, ਮੈਂ ਆਪਣੀ ਨੇਕ ਕਮਾਈ ਚੋਂ ਦਸਵੰਧ ਕੱਢ ਕੇ ਇਹਨਾਂ ਬੱਚਿਆਂ ਤੇ ਖਰਚਦਾ ਹਾਂ। ਉਹਨਾਂ ਕਿਹਾ, ਬੱਚੇ ਸਾਡੇ ਦੇਸ਼ ਦਾ ਭਵਿੱਖ ਹਨ, ਸਾਨੂੰ ਸਾਰਿਆਂ ਨੂੰ ਇਹਨਾਂ ਦੀ ਪੜ੍ਹਾਈ ਲਈ ਯੋਗਦਾਨ ਪਾਉਣਾ ਚਾਹੀਦਾ ਹੈ।
ਅੱਜ ਅਸੀਂ ਪ੍ਰਾਇਮਰੀ ਸਕੂਲ ਵਿੱਚ ਝੂਲਿਆਂ ਦਾ ਉਦਘਾਟਨ ਕੀਤਾ, ਜਿਸ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਸਤਿਕਾਰਯੋਗ ਧਰਮ ਸਿੰਘ ਮਾਸਟਰ ਜੀ ਅਤੇ ਸਤਿਕਾਰਯੋਗ ਸ਼ਾਦੀ ਰਾਮ ਜੀ, ਸਤਿਕਾਰਯੋਗ ਜੀ ਮੇਜਰ ਸਿੰਘ ਜੀ ਦਾ ਵੱਡਾ ਯੋਗਦਾਨ ਹੈ ਇਹਨਾਂ ਦਾ। ਇਹਨਾਂ ਨੇ ਝੂਲੇ ਲਾਏ, ਸਾਰਾ ਇੰਤਜ਼ਾਮ ਇਹਨਾਂ ਨੇ ਕੀਤਾ ਅਤੇ ਅੱਜ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਮੇਰੇ ਤੋਂ ਅਤੇ ਪੰਚਾਇਤ ਤੋਂ ਉਹਨਾਂ ਨੇ ਉਦਘਾਟਨ ਕਰਾਇਆ ਅਤੇ ਨਾਲ ਹੀ ਮੈਂ ਪੰਚਾਇਤ ਨੂੰ ਬੇਨਤੀ ਕਰਦਾ ਵੀ ਜੇ ਕੋਈ ਸਰਕਾਰੀ ਫੰਡ ਪੰਚਾਇਤ ਵੱਲੋਂ ਸਕੂਲਾਂ ਨੂੰ ਦਿੱਤਾ ਜਾਵੇ ਤਾਂ ਪੰਚਾਇਤ ਦੇਵੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਮਾਸਟਰ ਜੀ ਜਦੋਂ ਤੋਂ ਰਿਟਾਇਰ ਹੋਏ ਨੇ, ਇਹ ਸਾਡੇ ਸਕੂਲ ਵਿੱਚ ਇੱਕ ਟਰਾਂਸਫਾਰਮ ਦਾ ਸੀ ਬੜਾ ਮੁੱਦਾ, ਇਹ ਸਾਡੀ ਸਰਕਾਰ ਕਾਂਗਰਸ ਦੀ ਬਣਨ ਤੋਂ ਬਾਅਦ ਸਰਦਾਰ ਕੁਲਜੀਤ ਸਿੰਘ ਨਾਗਰਾ ਜੀ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ। ਮਾਸਟਰ ਜੀ ਨੇ ਆਪ ਫਾਈਲ ਚੱਕ ਕੇ ਅਫਸਰਾਂ ਕੋਲ ਗਏ ਅਤੇ ਜੋ ਵੀ ਖਰਚਾ ਉਹ 'ਤੇ ਆਇਆ, ਜਿੰਨਾ ਵੀ ਆਪਣੀ ਜੇਬ ਵਿੱਚੋਂ ਮਾਸਟਰ ਜੀ ਨੇ ਟਰਾਂਸਫਾਰਮ ਬਾਹਰ ਕਢਾਇਆ ਅਤੇ ਬੱਚਿਆਂ ਨੂੰ ਸੁਰੱਖਿਅਤ ਕੀਤਾ ਤਾਂ ਕਿ ਕਰੰਟ ਲੱਗਣ ਦਾ ਬੜਾ ਡਰ ਸੀ। ਅਤੇ ਵੱਡੇ ਸਕੂਲ 'ਚ ਵੀ ਮਾਸਟਰ ਜੀ ਧਰਮ ਸਿੰਘ ਜੀ ਰੰਗ ਕਰਵਾ ਰਹੇ ਨੇ ਆਪਣੇ ਕੋਲੋਂ ਅਤੇ ਜੋ ਵੀ ਕੋਈ ਦਾਨੀ ਸੱਜਣ ਉਹਨਾਂ ਨੂੰ ਦੇਣਾ ਚਾਹੁੰਦਾ ਦਵੇ, ਦੇ ਵੀ ਰਹੇ ਨੇ। ਅਸੀਂ ਮਾਸਟਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਕੂਲ 'ਚ ਅਸੀਂ ਨੇ, ਪੰਚਾਇਤ ਨੇ ਅਤੇ ਸਾਡੇ ਮਾਸਟਰ ਜੀ ਧਰਮ ਜੀ ਨੇ ਝੂਲੇ ਦਿੱਤੇ ਨੇ ਜੀ ਬੱਚਿਆਂ ਵਾਸਤੇ ਜੀ। ਅਸੀਂ ਧਰਮ ਸਿੰਘ ਮਾਸਟਰ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਕੂਲ ਵਾਸਤੇ ਜੀ ਝੂਲੇ ਦਿੱਤੇ ਨੇ ਜੀ ਅਤੇ ਪੰਚਾਇਤ ਵੱਲੋਂ ਵੀ ਅਸੀਂ ਜੋ ਯੋਗਦਾਨ ਹੋਊਗਾ ਕਰ ਪਾਵਾਂਗੇ ਜੀ।
ਹਾਂਜੀ, ਅਸੀਂ ਮਾਸਟਰ ਜੀ ਧਰਮ ਸਿੰਘ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਮੰਨ ਲਓ ਵੀ ਇਹਨਾਂ ਨੂੰ ਬੜਾ ਉਤਸ਼ਾਹ ਹੈ ਸਕੂਲ ਦੇ ਵਿੱਚ, ਮੰਨ ਲਓ ਵੀ ਹਰ ਟਾਈਮ ਇੱਥੇ ਦਿਨ 'ਚ ਇੱਕ ਦੋ ਗੇੜਾ ਮਾਰਦੇ ਨੇ ਜੀ ਅਤੇ ਇਹਨਾਂ ਨੇ ਸਕੂਲ ਦੇ ਝੂਲਿਆਂ ਦਾ ਵੀ ਪ੍ਰਬੰਧ ਕਰਿਆ ਜੀ। ਬਾਕੀ ਇਹਨਾਂ ਨੇ ਟਰਾਂਸਫਾਰਮ ਵੀ ਬਾਹਰ ਕੱਢਿਆ ਜੀ ਅਤੇ ਇੱਕ ਇਹ ਸਕੂਲ ਦੇ ਜਵਾਕਾਂ ਨੂੰ ਆਪਣੀ ਗੱਡੀ ਦੇ ਵਿੱਚ ਆਪ ਲਿਜਾ ਕੇ ਖਿਲਾਉਂਦੇ ਨੇ ਜੀ। ਜ਼ੋਨ ਤੱਕ ਛੋਟੇ ਛੋਟੇ ਜਵਾਕਾਂ ਨੂੰ ਖਿਲਾ ਰਹੇ ਨੇ ਜੀ। ਬੜਾ ਉਤਸ਼ਾਹ ਇਹਨਾਂ ਨੂੰ। ਅਸੀਂ ਇਹਨਾਂ ਦਾ ਪੰਚਾਇਤ ਵੱਲੋਂ, ਧਰਮ ਸਿੰਘ ਦਾ ਅਤੇ ਹੋਰ ਇਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ।
ਅੱਜ ਅਸੀਂ ਪ੍ਰਾਇਮਰੀ ਸਕੂਲ ਦੇ ਵਿੱਚ ਪੰਚਾਇਤ ਦੇ ਨਾਲ ਇਕੱਠੇ ਹੋਏ ਹਾਂ। ਪੰਚਾਇਤ ਨੇ ਅੱਜ ਇੱਕ ਬਹੁਤ ਸ਼ੁਭ ਕੰਮ ਕਰਿਆ, ਕਿਉਂਕਿ ਇਹਨਾਂ ਦਾ ਪਹਿਲਾ ਹੀ ਇਹ ਉਦਘਾਟਨ ਹੈਗਾ ਪੰਚਾਇਤ ਦਾ, ਜਦੋਂ ਤੋਂ ਪੰਚਾਇਤ ਬਣੀ ਹੈ। ਇਹਨਾਂ ਨੇ ਬੱਚਿਆਂ ਲਈ ਜਿਹੜੇ ਝੂਲੇ ਲਗਾਏ ਗਏ ਨੇ ਸਕੂਲ ਵਿੱਚ, ਉਹਨਾਂ ਦਾ ਉਦਘਾਟਨ ਕੀਤਾ, ਕਿਉਂਕਿ ਪਹਿਲਾਂ ਇਹ ਜਗ੍ਹਾ ਸੀ ਜਿਹੜੀ ਸਾਰੀ ਕਈ ਮਤਲਬ ਖਤਰੇ ਵਾਲੀ ਜਗ੍ਹਾ ਹੀ ਕਹਿ ਸਕਦੇ ਆਪਾਂ, ਕਿਉਂਕਿ ਇੱਥੇ ਟਰਾਂਸਫਾਰਮ ਲੱਗਿਆ ਹੋਇਆ ਸੀ। ਬੱਚੇ ਇੱਧਰ, ਇੱਕ ਟੀਚਰ ਦੀ ਛੁੱਟੀ ਵੇਲੇ ਡਿਊਟੀ ਲੱਗਦੀ ਸੀ ਕਿ ਬੱਚੇ ਇੱਧਰ ਨਾ ਜਾਣ। ਇਸ ਕਰਕੇ ਸਾਨੂੰ ਵੀ ਇਸ ਗੱਲ ਦੀ ਬਹੁਤ ਚਿੰਤਾ ਸੀ, ਪਿੰਡ ਵਾਲਿਆਂ ਨੂੰ ਵੀ ਕਿਤੇ ਕੋਈ ਐਸਾ ਇੰਸੀਡੈਂਟ ਨਾ ਹੋ ਜਾਵੇ ਕਿ ਸਾਰੇ ਪਿੰਡ ਨੂੰ ਭੁਗਤਣਾ ਪਵੇ। ਸੋ ਅਸੀਂ ਨੇ ਕੋਸ਼ਿਸ਼ ਕੀਤੀ ਹੈ, ਟਰਾਂਸਫਾਰਮ ਬਾਹਰ ਨਿਕਲਿਆ ਜੀ, ਸਕੂਲ ਦਾ ਗਰਾਊਂਡ ਖੁੱਲ੍ਹਿਆ ਅਤੇ ਉਹਦੇ ਵਿੱਚ ਝੂਲੇ ਲਗਾਏ ਗਏ ਨੇ। ਅਤੇ ਹੁਣ ਮੈਂ ਉਮੀਦ ਕਰੂੰਗਾ ਪੰਚਾਇਤ ਤੋਂ ਕਿ ਆਉਣੇ ਵਾਲੇ ਸਮੇਂ 'ਚ ਪੰਚਾਇਤ ਜਿਹੜਾ ਬਹੁਤ ਹੀ ਜ਼ਰੂਰੀ ਹੈ ਐਜੂਕੇਸ਼ਨ ਅਤੇ ਸਿਹਤ, ਇਹਦੇ ਵੱਲ ਧਿਆਨ ਦੇਵੇ, ਤਾਂ ਕਿ ਆਪਾਂ ਬੱਚਿਆਂ ਨੂੰ ਜਿਹੜੇ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਾਡੇ ਲੋਕਾਂ ਦੀ ਲੁਟਾਈ ਹੋ ਰਹੀ ਹੈ, ਉਹਨਾਂ ਨੂੰ ਬਚਾਇਆ ਜਾ ਸਕੇ, ਸਕੂਲਾਂ ਨੂੰ ਵਧੀਆ ਢੰਗ ਨਾਲ ਚਲਾਇਆ ਜਾ ਸਕੇ। ਜਿਹੜੇ ਝੂਲੇ ਲੱਗੇ ਨੇ, ਇਹ ਮੇਰੇ ਦੋ ਇੱਕ ਮਿੱਤਰਾਂ ਨੇ ਮੇਰੀ ਮਦਦ ਕੀਤੀ ਹੈ ਅਤੇ ਜਿਹੜਾ ਉੱਧਰ ਕੰਮ ਹੋਇਆ ਜਾਂ ਟਰਾਂਸਫਾਰਮ ਕਢਾਇਆ, ਇਹ ਮੈਂ ਆਪਣੀ ਜੇਬ ਵਿੱਚੋਂ ਪੈਸੇ ਖਰਚੇ ਨੇ। ਮੇਰੀ ਆਪਣੀ ਸੋਚ ਹੈ ਜੀ, ਅਤੇ ਬਾਕੀ ਲੋਕ ਪੈਸੇ, ਮੈਂ ਦੋ ਨੰਬਰ ਦਾ ਧੰਦਾ ਤਾਂ ਕਰਦਾ ਨਹੀਂ ਹੈਗਾ ਵੀ ਮੇਰੇ ਕੋਲ ਪੈਸੇ ਫਾਲਤੂ ਨੇ। ਮੈਂ ਆਪਣੇ ਵਿੱਚੋਂ ਹੀ ਕਟੌਤੀ ਕਰਕੇ ਪੈਸੇ ਬਚਾ ਕੇ ਅਜਿਹੇ ਕੰਮ ਲਈ ਸੋਚਦਾ ਅਤੇ ਹਾਂ, ਬੱਚਿਆਂ ਦੇ ਕੰਮ ਲਈ, ਜਿਹੜੇ ਕਿ ਆਉਣੇ ਵਾਲੇ ਸਮੇਂ 'ਚ ਸਾਡੀ ਜਿਹੜੀ ਜਨਰੇਸ਼ਨ ਹੈ, ਇਹ ਦੇਸ਼ ਦਾ ਭਵਿੱਖ ਹੈ, ਇਹਨੂੰ ਸੁਧਾਰਿਆ ਜਾ ਸਕੇ।
ਫਤਿਹਗੜ੍ਹ ਸਾਹਿਬ ਤੋਂ Punjabi sargarmia ਲਈ ਬਹਾਦਰ ਸਿੰਘ ਟਿਵਾਣਾ ਦੀ ਰਿਪੋਰਟ।